ਇਫेक्टੀ ਮਾਮਲਾ ਸੀ ਕਿਉਂ ਇਹ ਫਾਇਰਿੰਗ ਹੋਈ ਹੈ ਕੀ ਗੱਲ ਹੈ ਕੱਲ ਮਿਤੀ 19 4 25 ਨੂੰ ਵਕਤ ਕਰੀਬ 2:00 ਵਜੇ ਤੇ 8:00 ਵਜੇ ਤੇ ਕੱਲ ਸ਼ਾਮ ਜਿਹੜਾ ਹੈਗਾ ਇੱਕ ਸੂਚਨਾ ਮਾਸੂਲ ਹੋਈ ਸੀ ਐਸ ਐਚ ਓ ਰਮਨ ਕਿ ਕਮਾਲੂ ਪਿੰਡ ਵਿੱਚ ਜਿਹੜੀ ਹੈਗੀ ਆ ਖੇਤਾਂ ਦੇ ਵਿੱਚ ਕੋਈ ਫਾਇਰਿੰਗ ਹੋਈ ਹੈ ਜਿਹਦੇ ਵਿੱਚ ਜਿਹੜਾ ਹੈਗਾ ਸੁਖਪਾਲ ਸਿੰਘ ਪੁੱਤਰ ਵਿਸਾਖਾ ਸਿੰਘ ਵਾਸੀ ਕਮਾਲੂ ਦੇ ਬਿਆਨਾਂ ਦੇ ਉੱਪਰ ਜਿਹੜਾ ਹੈਗਾ ਉਦੇ ਲੜਕੇ ਜਕਤਾਰ ਸਿੰਘ ਦੇ ਉੱਪਰ ਇੱਕ ਲੈ ਹੈਗਾ ਉਹ ਮੁਕਦਮਾ ਦਰਜ ਕੀਤਾ ਗਿਆ ਹੈਗਾ ਅੰਡਰ ਸੈਕਸ਼ਨ 109 ਤੇ ਜਿਹੜਾ ਹੈਗਾ 115 2 ਬੀ ਐਨ ਐਸ 2354 ਉਹ ਨਾਲ ਹੋਇਆ ਹੈ ਤੇ ਉਹ ਜਿਹੜਾ ਦੋਸ਼ੀ ਫਰਾਰ ਹੈ ਤੇ ਇਹ ਉਮੀਦ ਹੈ ਛੇਤੀ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜੀ ਕੀ ਘਟਨਾ ਕੀ ਹੋਇਆ ਸਭਲੀ ਮੋੜੀ ਜਾਣਕਾਰੀ ਪਤਾ ਲੱਗਿਆ ਕਿਉਂ ਫਾਇਰਿੰਗ ਕਰਨ ਕਿਤੇ ਆਪ ਦੇ ਪਿਤਾ ਨੇ ਕਿਤੇ ਹੋ ਮਰੇ ਇਹਦੇ ਬਿਆਨਾਂ ਦੇ ਅਨੁਸਾਰ ਜਿਹੜਾ ਹੈਗਾ ਬਧਈ ਦੇ ਬਿਆਨਾਂ ਦੇ ਅਨੁਸਾਰ ਸਖਪਾਲ ਸਿੰਘ ਦੇ ਵੀ ਇਹ ਜਿਹੜਾ ਹੈਗਾ ਕੱਲ ਕਣਕ ਵੱਢਣ ਲਈ ਆਪਣੇ ਮੁੰਡਿਆਂ ਦੇ ਨਾਲ ਜਿਹੜਾ ਹੈਗਾ ਖੇਤਾਂ 'ਚ ਗਿਆ ਸੀ ਜਿੱਥੇ ਕਣਕ ਰੱਖਣ ਤੇ ਵੇਚਣ ਨੂੰ ਲੈ ਕੇ ਇਹਨਾਂ ਦੇ ਆਪਸ ਦੇ ਵਿੱਚ ਕਹਾ ਸੁਣੀ ਹੋਗੀ ਜਿਹਨੂੰ ਦੇਖਦੇ ਹੋਏ ਜਿਹੜਾ ਹੈਗਾ ਯਮਨ ਚ ਖੁੰਦਕ ਰੱਖਦੇ ਹੋਏ ਇਹਦੇ ਬਿਤੇ ਨੇ ਇਹਦੇ ਤੇ ਜਿਹੜੇ ਹੈਗੇ ਆ ਫਾਇਰਿੰਗ ਕਰਦੇ ਕਿੰਨੇ ਕਿੰਨਾਰੇ ਹੋਏ ਸਭ ਕਿਸ ਤਰ੍ਹਾਂ ਹਾਲਾਤ ਕਿਸ ਤਰ੍ਹਾਂ ਇਹਦੇ 'ਚ ਤਿੰਨ ਫਾਇਰ ਜਿਹੜੇ ਹੈਗੇ ਆ ਹੁਣੇ ਬਿਆਨ ਹੋਏ ਆ ਤੇ ਉਹਦੇ ਵਿੱਚ ਜਿਹੜੀਆਂ ਫਾਇਰਿੰਗ ਦੀ ਡੀਟੇਲਸ ਤੇ ਆਈਆਂ ਹੈਗੀਆਂ ਇਹ ਜੀ ਦਿੱਤੇ ਅਸੀਂ ਬਕਤਵਾਰਚ ਕੀਤਾ ਹੈ ਹਾਲਾਤ ਕਿਸ ਤਰ੍ਹਾਂ ਦੇ ਹਾਲਾਤ ਜਿਹੜਾ ਹੈਗਾ ਅੰਡਰ ਜਿਹੜਾ ਹੈਗਾ ਆਊਟ ਆਫ ਲੇਂਜਰ ਹੈ ਇਹ ਸਤਪਾਲ ਸਿੰਘ ਜਿਹੜਾ ਹੈਗਾ ਤੇ ਦੋਸ਼ੀ ਹਾਲ ਦੀ ਘੜੀ ਫਰਾਰ ਹੈ ਤੇ ਛੇਤੀ ਉਹਨੂੰ ਟੀਮਾਂ ਜਿਹੜੀਆਂ ਹੈਗੀਆਂ ਰੇਡਾਂ ਕਰਦੀਆਂ ਤੇ ਛੇਤੀ ਉਹਨੂੰ ਗ੍ਰਿਫਤਾਰ ਕਰ ਲਿਆ ਅਸਲਾ ਸਰ ਇਹਦਾ ਆਪਣਾ ਸੀਗਾ ਹਾਂ 2754 ਨੰਬਰ ਦਾ ਲਿਸੈਂਸੀ ਅਸਲਾ ਸੀਗਾ ਤਾਂ ਹੀ ਇੱਥੇ ਤੇ ਜਿਹੜੀ 27 ਅੰਡਰ ਸੈਕਸ਼ਨ 27 ਐਵੀਡੈਂਸ ਜਿਹੜੀ 27 ਆਰਮਜ਼ੈਕ ਦੇ ਲਈ ਹੈਗੀ ਹੈ ਤਾਰਾ ਤੇ ਬਾਕੀ ਜਿਹੜਾ ਹੈ ਵੈਰੀਫਾਈ ਕਰਾਂਗੇ ਉਸ ਤੋਂ ਬਾਅਦ ਜਦੋਂ ਅਰੈਸਟ ਹੋਊਗਾ ਉਸ ਤੋਂ ਬਾਅਦ ਦੇਖਦੇ ਹਾਂ ਤੇ ਜਨਾ ਹੁਣ ਵੀ ਕੋਈ ਵਿਅਕਤੀ ਸੀ ਜੋ ਨਹੀਂ ਇਹਦੇ ਨਾਲ ਜਿਹੜੇ ਇਹਦਾ ਭਰਾ ਜਿਹੜਾ ਦੂਸਰਾ ਸੀਗਾ ਪਰ ਇਹਨੇ ਬਿਆਨ ਜਿਹੜਾ ਹੈਗਾ ਉਹ ਇੱਕੋ ਲੜਕੇ ਦੇ ਖਿਲਾਫ ਜਿਹੜਾ ਹੈਗਾ ਆਪਣੇ ਉਹ ਲਿਖਾਇਆ ਹੈਗਾ ਜਿੰਨੇ ਦੇ ਤੇ ਫਾਇਰਿੰਗ ਕੀਤੀ ਸੀ ਜਗਤਾਰ ਸਿੰਘ